ਦੇਖੋ, ਤੁਹਾਡਾ ਬਹੁਤ ਸਵਾਗਤ ਹੈ ਜੀ, ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਆਏ ਹੋ। ਅੱਜ ਬਹੁਤ ਗੰਭੀਰ ਮਸਲਾ ਆ ਜਿਹੜਾ ਕਿ ਸਾਡੇ ਲੋਕਤੰਤਰ ਨੂੰ ਵੀ ਟੱਚ ਕਰਦਾ ਔਰ ਸਰਕਾਰ ਦੀ ਕਾਰਗੁਜ਼ਾਰੀ ਵੀ ਦਰਸਾਉਂਦਾ ਵੀ ਸਰਕਾਰ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਕਰ ਰਹੀ ਹੈ। ਮਿਊਨਿਸਪਲ ਇਲੈਕਸ਼ਨ ਆਂਦੀ ਫਰਵਰੀ 'ਚ ਡਿਊ ਹੋ ਜਾਣੇ ਆ ਤੇ ਫਰਵਰੀ ਮਾਰਚ ਇਲੈਕਸ਼ਨ ਕਰਾਣੇ, ਸਰਕਾਰ ਨੇ ਪ੍ਰੋਸੈਸ ਸ਼ੁਰੂ ਕਰ ਦਿੱਤਾ। ਉਸ ਪ੍ਰੋਸੈਸ ਦੇ ਵਿੱਚ ਪਹਿਲਾ ਕੰਮ ਹੁੰਦਾ ਆ ਵਾਰਡਬੰਦੀ, ਜੇ ਹੋਣੀ ਤਾਂ ਨਹੀਂ ਹੋਣੀ। ਜੇਕਰ ਸ਼ਹਿਰ ਦੇ ਵਿੱਚ ਪਾਪੂਲੇਸ਼ਨ ਵਧੇ ਜਾਂ ਏਰੀਆ ਵਧੇ ਤਾਂ ਵਾਰਡਬੰਦੀ ਨਵੀਂ ਹੁੰਦੀ ਆ, ਵਰਨਾ ਵਾਰਡਬੰਦੀ ਨਵੀਂ ਨਹੀਂ ਹੁੰਦੀ। ਏਰੀਆ ਸਾਡੇ ਸ਼ਹਿਰ 'ਚ ਵਧਿਆ ਕੋਈ ਨਹੀਂ, ਪਾਪੂਲੇਸ਼ਨ ਵਧੀ ਤਦੇ ਮੰਨੀ ਜਾਂਦੀ ਜਦੋਂ ਸੈਂਸਸ, ਜਿਹੜਾ ਸਾਡਾ ਮਰਦਮਸ਼ੁਮਾਰੀ ਆ, ਉਹਦੇ ਵਿੱਚ ਪਾਪੂਲੇਸ਼ਨ ਦੀ ਗਿਣਤੀ ਆਵੇ। ਇਹਨਾਂ ਨੇ ਇੱਕ ਉਹਦਾ ਰਸਤਾ ਕੱਢ ਕੇ ਕਿ ਪਾਪੂਲੇਸ਼ਨ ਅਸੀਂ ਗਿਣਾਂਗੇ ਆਪ, ਇਹਨਾਂ ਨੇ, ਮੌਜੂਦਾ ਸਰਕਾਰ ਨੇ ਇਹ ਪਾਪੂਲੇਸ਼ਨ ਗਿਣਨੇ ਦਾ ਕੀ ਤਰੀਕਾ ਕਰਾਇਆ, ਬਿਲਕੁਲ ਅਨਸਕਿਲਡ ਬੰਦੇ ਜਿਨ੍ਹਾਂ ਨੂੰ ਕੁਛ ਨਹੀਂ ਪਤਾ, ਟਿਊਬਵੈੱਲ ਆਪਰੇਟਰ ਵਿਚਾਰੇ, ਉਹਨਾਂ ਨੂੰ ਲਾਤਾ ਵੀ ਤੁਸੀਂ ਆਬਾਦੀ ਗਿਣੋ। ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਮੇਰਾ ਘਰ ਅੱਜ ਤੱਕ ਕੋਈ ਪੁੱਛਣ ਨਹੀਂ ਆਇਆ ਮੇਰੇ ਘਰ ਵੀ ਤੁਹਾਡੇ ਘਰ 'ਚ ਕਿੰਨੇ ਬੰਦੇ ਰਹਿੰਦੇ, ਔਰ ਸ਼ਾਇਦ ਤੁਹਾਡੇ ਘਰਾਂ 'ਚ ਵੀ ਨਹੀਂ ਆਇਆ ਹੋਊਗਾ। ਤੇ ਜਿਸਲੇ ਪੋਪੂਲੇਸ਼ਨ ਦੀ ਗਿਣਤੀ ਟੋਟਲ ਕੀਤੀ ਤਾਂ ਸ਼ਹਿਰ ਦੀ ਵੋਟਾਂ ਦੀ ਗਿਣਤੀ ਤੋਂ ਵੀ ਉਹ ਜਿਹੜੀ ਆ ਉਹ ਘਟ ਗਈ। ਤਾਂ ਬੜੀ ਹੈਰਾਨਗੀ ਦੀ ਗੱਲ ਆ ਕਿ ਪਾਪੂਲੇਸ਼ਨ ਘੱਟ ਹੋਵੇ, ਵੋਟਾਂ ਵੱਧ ਜਾਣ। ਵੋਟਾਂ ਤਾਂ ਬਣੀਆਂ ਆ ਜਿਹੜੀਆਂ ਅਸੈਂਬਲੀ ਪਾਰਲੀਮੈਂਟ 'ਚ, ਉਹਦੇ ਹਿਸਾਬ ਨਾਲ ਹੁੰਦੀਆਂ ਔਰ ਵੈਰੀਫਾਈਡ ਹੁੰਦੀਆਂ। ਸੋ ਇਹ ਇਹਨਾਂ ਦਾ ਹਿਸਾਬ ਕਿਤਾਬ ਆ ਵਾਰਡਬੰਦੀ ਦਾ ਇੱਕ ਬੇਸ ਬਣਾਉਣ ਦਾ ਕਿ ਅਸੀਂ ਵੱਧ ਡਿਫਰੈਂਸ ਆਫ ਪਾਪੂਲੇਸ਼ਨ ਦਿਖਾ ਕੇ ਤੇ ਅਸੀਂ ਵਾਰਡਬੰਦੀ ਕਰਨੇ ਦਾ ਬਹਾਨਾ, ਅਦਰਵਾਈਜ਼ ਇਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਤੇ ਵੈਸੇ ਇਹ ਤਰੀਕਾ ਰਿਕੋਗਨਾਈਜ਼ਡ ਵੀ ਨਹੀਂ ਹੈ ਕਾਨੂੰਨ ਦੇ ਵਿੱਚ। ਸੋ ਸਾਰੇ ਨਿਯਮਾਂ ਨੂੰ, ਸਾਰੇ ਸੰਵਿਧਾਨ ਨੂੰ, ਮਿਊਨਿਸਪਲ ਐਕਟ ਨੂੰ, ਕਾਰਪੋਰੇਸ਼ਨ ਐਕਟ ਨੂੰ, ਸਾਰਿਆਂ ਨੂੰ ਛਿੱਕੇ ਤੇ ਟੰਗ ਕੇ ਸਰਕਾਰ ਨੇ ਆਪਣੀਆਂ ਮਨਮਾਨੀਆਂ ਕਰਦੇ ਹੋਏ by hook or crook municipal election ਜਿੱਤਣੇ ਵਾਸਤੇ ਇੱਕ ਕਾਰਵਾਈ ਸ਼ੁਰੂ ਕਰਤੀ ਹੈ। ਇਹ ਤੋਂ ਭੈ ਨਜ਼ਰ ਆਉਂਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿ ਉਹ ਲੋਕਾਂ ਦੇ ਮੈਂਡੇਟ ਤੋਂ ਕਿੰਨੀ ਡਰੀ ਹੋਈ ਹੈ, ਲੋਕਾਂ ਦੇ ਫਤਵੇ ਤੋਂ ਕਿੰਨੀ ਡਰੀ ਹੋਈ ਆ ਕਿ ਜਿਹੜੀ ਤੁਸੀਂ ਸਿੱਧੇ ਤਰੀਕੇ ਦੇ ਨਾਲ ਇੱਕ ਮਿਊਨਿਸਪਲ ਇਲੈਕਸ਼ਨ ਨਹੀਂ ਕਰਾ ਸਕਦੇ, ਉਹਦੇ 'ਚ ਇੰਨੀਆਂ ਮੈਨੂਪੂਲੇਸ਼ਨ, ਇੰਨੀ ਤੋੜ ਫੋੜ, ਇੰਨਾ ਕਾਨੂੰਨ ਨੂੰ ਤੁਸੀਂ ਪਾਸੇ ਰੱਖ ਕੇ ਕਰਨ ਲੱਗੇ ਹੋ। ਤੇ ਮੈਂ ਤੁਹਾਨੂੰ ਕੁਝ ਉਦਾਹਰਨਾਂ ਦਊਂਗਾ ਜਿਹਦੇ ਵਿੱਚ ਤੁਹਾਨੂੰ ਸਪਸ਼ਟ ਹੋ ਜਾਊਗਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਿਸ ਤਰ੍ਹਾਂ ਮਜ਼ਾਕ ਉਡਾਇਆ ਚੀਜ਼ਾਂ ਦਾ। ਸਭ ਤੋਂ ਵੱਡੀ ਇੱਕ ਗੱਲ ਮੈਂ ਕਰਨੀ ਚਾਹਾਂਗਾ, ਸਾਡੇ 'ਚ ਰਾਮਗੜ੍ਹੀਆ ਸਭਾ ਦੇ ਪ੍ਰਧਾਨ ਬੈਠੇ ਆ, ਮਹਿੰਦਰਪਾਲ ਜੀ, ਇਹ BC ward ਸੀ ਇਹਨਾਂ ਦਾ ਤੇ ਪਿਛਲੀ ਵਾਰੀ ਵੀ ਲੜੇ ਆ। ਉਸ ਵੇਲੇ ਸਾਡੇ ਸ਼ਹਿਰ 'ਚ ਆਬਾਦੀ ਦੀ ਰੇਸ਼ੋ ਦੇ ਹਿਸਾਬ ਨਾਲ ਦੋ BC ward ਸੀਗੇ। ਉਹ ਦੋ BC ward ਕਿਹੜੇ ਸੀਗੇ? ਇਹ 26 ਤੇ 44। ਉਹਨਾਂ ਦੇ ਬਦਲੇ ਹੁਣ ਸੇਮ ਬਾਉਂਡਰੀ ਦੇ ਵਿੱਚ 26 ਬਦਲੇ 37 ਬਣ ਗਿਆ ਤੇ 44 ਬਦਲੇ 40 ਵਾਰਡ ਬਣ ਗਿਆ। ਜਿਹੜਾ 26 ਵਾਰਡ ਆ, ਉਹ BC ਤੋਂ ਕੱਟ ਕੇ ਇਹਨਾਂ ਨੇ ਆਪਣੇ ਬੰਦੇ ਨੂੰ ਐਡਜਸਟ ਕਰਨ ਲਈ, ਆਪਣੇ ਕਿਸੇ ਬੰਦਿਆਂ ਨੂੰ ਉਹ ਜਨਰਲ ਲੇਡੀ ਵਾਰਡ ਬਣਾ ਦਿੱਤਾ। ਐਡਾ ਵੱਡਾ ਧੱਕਾ ਇੱਕ BC ਜਮਾਤ ਨਾਲ ਵੀ ਮੈਂ ਨਹੀਂ ਸਮਝਦਾ ਕਦੀ ਦੇਖਿਆ। ਮੋਦੀ ਸਰਕਾਰ ਤਾਂ ਬੈਕਵਰਡ ਕਲਾਸਿਸ ਨੂੰ ਹਰ ਪਾਸੇ ਉਹ ਰਿਪਰੈਜ਼ੈਂਟੇਸ਼ਨ ਦੇ ਹੀ ਰਹੀ ਆ, ਪਰ ਇਹ ਭਗਵੰਤ ਮਾਨ ਦੀ ਪਾਰਟੀ, ਆਮ ਆਦਮੀ ਪਾਰਟੀ, ਹਮੇਸ਼ਾ ਅਸੀਂ ਪਿਛੜੀਆਂ ਸ਼੍ਰੇਣੀਆਂ ਦੇ ਹੱਕ 'ਚ ਹਾਂ, ਅਸੀਂ ਉਹ ਆ। ਔਰ BC ਭਾਈਚਾਰੇ 'ਚ ਬੜਾ ਰੋਸ਼ ਆ ਇਹਦਾ। ਮੈਨੂੰ ਬਹੁਤਾਂ ਨੇ ਕਿਹਾ ਵੀ ਇਹ ਸਰਕਾਰ ਕਰਦੀ ਕੀ ਆ, ਔਰ ਸ਼ਾਇਦ ਉਹ ਰੋਸ਼ ਸੜਕਾਂ ਤੱਕ ਵੀ ਆਣੇ ਵਾਲਾ ਆ। ਸੋ BC ward ਇੱਕ ਘਟਾ ਦੇਣਾ ਬਹੁਤ ਵੱਡੀ, ਬਹੁਤ ਮਾੜੀ ਗੱਲ ਹੈਗੀ ਹੈ ਤੇ BC ਭਾਈਚਾਰੇ ਨੂੰ ਇੱਕ ਠੇਂਗਾ ਦਿਖਾਣਾ ਵੀ ਅਸੀਂ ਤੁਹਾਨੂੰ ਜਾਣਦੇ ਨਹੀਂ ਕੁਛ। ਸਿਮਿਲਰਲੀ 33% ਤੋਂ 50% ਲੇਡੀਜ਼ ਦੇ ਵਾਰਡ ਹੋ ਗਏ, ਮਹਿਲਾਵਾਂ ਦੇ, ਤੇ ਇੱਥੇ ਵੀ ਆਪਣੇ ਬੰਦਿਆਂ ਨੂੰ ਐਡਜਸਟ ਕਰਨ ਲਈ ਉਹਨਾਂ ਨੇ ਪਹਿਲਾਂ ਹੀ 50% ਆ। ਇੱਕ ਜਨਰਲ ਬੰਦੇ ਦਾ ਕਿੰਨੇ ਕੁ ਰਾਈਟ ਆ ਜਾਂਦੇ ਆ? SC 25% ਤੇ ਆ ਜਾਂਦੇ ਆ, ਫਿਰ ਲੇਡੀਜ਼ 33% ਆ ਗਈਆਂ, ਤੇ ਉਹਦੇ ਵਿੱਚ ਵੀ ਇਹਨਾਂ ਨੇ 25 ਵਾਰਡ ਬਣਦੇ 50 ਚੋਂ 26 ਵਾਰਡ ਕਰ ਦਿੱਤੇ ਆ ਵੀ ਤਾਂ ਕਿ ਸਾਡਾ ਇੱਕ ਅੱਧਾ ਬੰਦਾ ਹੋਰ ਐਡਜਸਟ ਹੋ ਜਾਵੇ ਐਜ਼ ਏ ਲੇਡੀ, ਜਾਂ ਉਹਨਾਂ ਦਾ ਪਰਪਸ ਇਹ ਆ, ਫੋਕਸ ਇਹ ਆ ਵੀ ਸਾਡੇ ਜਿਹੜੇ ਲੀਡਰ ਆ ਜਿੱਤਦੇ BJP ਦੇ ਜਾਂ ਹੋਰ ਪਾਰਟੀਆਂ ਦੇ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਇਸ ਵਾਰਡਬੰਦੀ ਦੇ ਰਾਹੀਂ ਅਨਫਿਟ ਕਰਨਾ, ਫੀਲਡ ਦੇ ਵਿੱਚ ਨਾ ਉਤਰ ਸਕਣ, ਔਰ ਜੋ ਮਰਜ਼ੀ ਕਰਨਾ ਪੈ ਜਾਵੇ, ਅਸੀਂ ਇੱਕ ਇਲੈਕਸ਼ਨ ਚਾਹੇ ਅਸੀਂ ਕੋਈ ਵੀ ਖੜਾ ਕਰ ਦਈਏ, ਉਹਨੂੰ ਜਿਤਾ ਦਈਏ ਤਾਂ ਕਿ ਆਪੋਜੀਸ਼ਨ ਸਾਡੀ ਨਾ ਹੋ ਸਕੇ।
ਮੇਜਰ ਤੁਹਾਡੇ ਕਿਹੜੇ ਵਾਰਡ 'ਚ ਰਹੇ ਸਰ?
ਮੈਂ ਦੱਸਦਾ ਜੀ, ਮੈਂ ਉਹੀ ਦੱਸਦਾ। ਦੇਖੋ, ਸੁੰਦਰ ਭੱਟੀ ਜੀ ਬੈਠੇ ਆ। ਦੋ ਵੱਡੇ ਮਹੱਲੇ ਕਹਿੰਦੇ ਕਹਾਂਦੇ ਹੁਸ਼ਿਆਰਪੁਰ ਦੇ, ਇੱਕ ਵਾਲਮੀਕੀ ਮਹੱਲਾ ਬਹਾਦਰਪੁਰ ਦਾ, ਇੱਕ ਅਧਰਮੀ ਮਹੱਲਾ ਬਹਾਦਰਪੁਰ ਦਾ। ਇਹਨਾਂ ਦੇ ਵਾਰਡ ਸੀਗੇ। ਆਬਾਦੀ ਸਭ ਤੋਂ ਜ਼ਿਆਦਾ ਐਸਸੀ ਆਬਾਦੀ ਇੱਕ ਇਹਦੇ ਚ ਵਾਰਡ ਸੀ, ਇੱਕ ਘੰਟਾ ਘਰ ਦੇ ਸੀ, ਇੱਕ ਅੱਧੇ ਪਿੱਪਲਾਂ ਵਾਲੇ ਦੇ ਵਾਰਡ ਸੀ। ਤੇ ਉਦੋਂ ਆਨਰ ਹੋਇਆ ਇਹਨਾਂ ਦਾ, ਆਬਾਦੀ ਵੱਧ ਸੀਗੀ ਤਾਂ ਇਹਨਾਂ ਦਾ ਐਸਸੀ ਵਾਰਡ ਬਣਿਆ। ਅੱਜ ਉਹ ਵਾਰਡ 36 ਨੰਬਰ ਵਾਰਡ ਜਿਹੜਾ ਇਹਨਾਂ ਦਾ ਪਹਿਲੇ ਸੀਗਾ, ਉਹਨੂੰ 5 ਨੰਬਰ ਵਾਰਡ ਬਣਾਤਾ ਤੇ ਉਹ ਜਨਰਲ ਲੇਡੀ ਬਾਹਰ ਕੱਢ ਦਿੱਤਾ, ਤਾਂ ਕਿ ਇਹਨਾਂ ਨੂੰ ਜਨਰਲ ਕੈਟਾਗਰੀ 'ਚ ਤਾਂ ਪ੍ਰੋਬਲਮ ਆਏਗੀ ਐਸਸੀ ਨੂੰ ਲੜਨੇ ਲਈ। ਜਨਰਲ ਉੱਥੇ ਸਾਡੇ ਵੀ ਸਾਰੇ ਵਰਕਰ ਕਹਿਣਗੇ, ਸਾਰੀਆਂ ਪਾਰਟੀਆਂ ਦੇ, ਸਾਡਾ ਰਾਈਟ ਬਣਦਾ। ਸੋ ਇਸ ਤਰ੍ਹਾਂ ਵੱਡੇ ਵੱਡੇ ਲੀਡਰ ਸਾਡੇ ਜਿੱਤੇ ਹੋਏ MC Suresh Bhatia ਜਿੱਥੋਂ ਲੜਦੇ ਸੀਗੇ, ਐਤਕੀ ਉਮੀਦ ਸੀਗੀ ਉਹਨਾਂ ਨੂੰ ਕਿ ਰੋਟੇਸ਼ਨ ਦੇ ਵਿੱਚ ਵਾਰਡ ਬਦਲਦੇ ਬਦਲਦੇ, ਓਕੇ, ਉਹਨਾਂ ਨੇ ਫਿਰ ਜਨਰਲ ਲੇਡੀ ਰੱਖ ਦਿੱਤਾ। ਸਾਡੇ ਇੱਥੇ ਪਿਛਲੀ ਵਾਰੀ ਇਹਨਾਂ ਨੇ 7 ਨੰਬਰ ਵਾਰਡ, ਉਹ ਤੋਂ ਪਿਛਲੀ ਵਾਰੀ ਮੇਰੇ ਵਾਈਫ ਇੱਥੋਂ ਜਿੱਤੇ ਸੀਗੇ, ਇੱਥੋਂ ਯੂਨੈਨਿਮਸਲੀ ਜਿੱਤੇ ਸੀਗੇ 7 ਨੰਬਰ ਵਾਰਡ ਤੋਂ। ਪਿਛਲੀ ਵਾਰੀ ਉਹਨਾਂ ਨੇ 7 ਨੰਬਰ ਵਾਰਡ ਨੂੰ ਐਸਸੀ ਲੇਡੀ ਕਰਤਾ, ਉਹਦੀ ਰੋਟੇਸ਼ਨ ਨਹੀਂ ਹੋਣੀ ਚਾਹੀਦੀ ਸੀ? ਉਹਦੀ ਰੋਟੇਸ਼ਨ ਹੋਣੀ ਚਾਹੀਦੀ ਸੀ, ਪਰ ਉਹਨਾਂ ਨੇ ਉਹਨੂੰ ਫੇਰ ਐਸਸੀ ਲੇਡੀ ਰੱਖਿਆ। ਸਿਮਿਲਰਲੀ ਸ਼ਿਵ ਸੂਦ ਉਹਨਾਂ ਦੇ ਵਾਰਡ ਲੇਡੀਜ਼ ਕਰ ਦਿੱਤੇ, ਉਹਨਾਂ ਦੇ ਵਾਰਡ ਦੋ
ਦੋ
ਦੋ ਨੂੰ ਤਿੰਨ ਕਰਤਾ,
ਦੋ ਵੀ ਦੋ ਨੂੰ ਤਿੰਨ ਕਰਤਾ, ਲੇਡੀ ਕਰ ਦਿੱਤਾ, ਉਹਦਾ ਨੰਬਰ ਹੀ ਬਦਲਤਾ,
ਨੰਬਰ ਚੇਂਜ ਕਰ।
तीन लेडी कर।
ਉਹਨੂੰ ਨੰਬਰ ਬਦਲਤਾ ਜੀ। ਉਹ ਇੱਕ ਨੂੰ 50 ਕਰਤਾ, ਅੱਗੇ ਦੋ ਨੂੰ ਤਿੰਨ ਕਰ ਦਿੱਤਾ, ਇਸ ਤਰ੍ਹਾਂ ਨਾਲ। ਮਤਲਬ ਹਰ ਪਾਸੇ ਕਵਿਤਾ ਪਰਮਾਰ, ਇਹਨਾਂ ਦੇ ਵਾਈਫ, ਲਗਾਤਾਰ ਜਿੱਤਦੇ ਆ ਰਹੇ ਆ ਤਿੰਨ ਤਿੰਨ ਵਾਰੀ ਤੋਂ।
44 नंबर।
ਇਹਨਾਂ ਦੇ ਵਾਰਡ ਦੇ ਦੋ ਹਿੱਸੇ ਕਰਤੇ, ਮਤਲਬ ਮੁਹੱਲੇ ਵੰਡਤੇ।
42 ਸੀ ਪਹਿਲਾਂ, ਉਹ ਦੋ
ਜਿੱਦਾਂ ਇੱਥੇ ਸਾਡੇ ਵੀ ਇੱਥੇ ਗੱਲਾਂ ਹੁੰਦੀਆਂ ਸੀ ਉਹਨੇ ਭਈ ਘਰ ਇੱਕ ਅੱਧੇ ਬੰਦੇ ਇੱਕ ਮੁਹੱਲੇ ਦੇ ਉੱਧਰ ਚਲੇ ਗਏ ਤੇ ਇੱਕ ਉੱਧਰ ਚਲੇ ਗਏ, ਸੋ ਮੁਹੱਲੇ ਹੀ ਤੋੜ ਤੋੜ ਕੇ।
बीजेपी क्या स्टैंड लेगी सर इसके खिलाफ? बीजेपी का क्या स्टैंड है?
ਦੇਖੋ, ਅਸੀਂ ਤਾਂ ਤੁਹਾਡੇ ਮਾਰਫਤ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇਲੈਕਸ਼ਨ 'ਚ ਉਤਰ ਰਹੇ ਆ ਇਹ ਲੋਕ, ਜਿਹੜੇ ਇਲੈਕਸ਼ਨ 'ਚ ਉਤਰ ਰਹੇ ਆ, ਜਿੱਤਣਾ ਚਾਹੁੰਦੇ ਆ ਬਾਈ ਹੁੱਕ ਔਰ ਕਰੁੱਕ, ਇਹਨਾਂ ਨੂੰ ਪਹਿਚਾਣਨੇ ਦੀ ਲੋੜ ਆ। ਇਹ ਨਾ ਸੰਵਿਧਾਨ ਨੂੰ ਮੰਨਦੇ ਆ, ਨਾ ਕਾਨੂੰਨ ਨੂੰ ਮੰਨਦੇ ਆ। ਇੱਕ ਧੱਕੇ ਦੇ ਨਾਲ ਹਰ ਚੀਜ਼ ਨੂੰ, ਕਾਨੂੰਨ ਨੂੰ ਛਿੱਕੇ ਰੱਖ ਕੇ ਇਹ ਇਲੈਕਸ਼ਨ ਬਾਈ ਹੁੱਕ ਔਰ ਕਰੁੱਕ ਜਿੱਤਣਾ ਚਾਹੁੰਦੇ।
ਸੂਦ ਸਾਹਿਬ,
ਜਦੋਂ ਜਨਤਾ ਇਹ ਸਮਝ ਜਾਊਗੀ ਵੀ ਇਹਨਾਂ ਦੇ ਇਹ ਡਿਜ਼ਾਈਨਸ ਆ, ਇਹਨਾਂ ਦੀ ਇਹ ਚਾਲਾਂ ਆ, ਤਾਂ ਜਨਤਾ ਇਹਨਾਂ ਦੇ ਉਲਟ ਵੀ ਵੋਟ ਕਰੇਗੀ। ਮੈਂ ਤਾਂ ਇਹ ਕਹਿੰਦਾ ਆ।
ਦੇਖਿਆ ਜਾਵੇ ਤਾਂ ਹਰ ਵਾਰੀ ਵੋਟ ਵਾਰਡਬੰਦੀ ਕਰ ਦਿੰਦੇ ਨੇ, ਲੋਕੀ ਬਹੁਤ ਪਰੇਸ਼ਾਨ ਹੁੰਦੇ ਇਸ ਵੇਲੇ।
ਹਾਂਜੀ, ਨਹੀਂ ਹੋਣੀ ਚਾਹੀਦੀ, ਮੈਂ ਤਾਂ ਕਿਹਾ ਤੁਹਾਨੂੰ ਨਹੀਂ ਹੋਣੀ ਚਾਹੀਦੀ ਨਾ।
ਇੱਕ ਘਰ ਦੀ ਉਹੀ ਤਾਂ ਇੱਕ ਘਰ ਦੀ ਜਿਹੜੀ ਵੋਟ ਆ, ਹਸਬੰਡ ਦੀ ਵੋਟ ਅਲੱਗ ਹੋ ਜਾਂਦੀ, ਹਰ ਵਾਈਫ ਦੀ ਇੱਕ ਦੂਜੇ ਪਾਸੇ ਹੋ ਜਾਂਦੀ ਹੈ।
ਵਾਰਡਬੰਦੀ ਦੀਆਂ ਦੋ ਸ਼ਰਤਾਂ, ਆਬਾਦੀ ਵਧੇ ਜਾਂ ਏਰੀਆ ਵਧੇ। ਆਬਾਦੀ ਵਧੇ ਇਹ ਹਮੇਸ਼ਾ ਸੈਂਸਸ ਦੇ ਨਾਲ ਹੁੰਦੀ ਹੈ, ਜਨਗਣਨਾ ਦੇ ਬਗੈਰ ਆਬਾਦੀ ਵਧੀ ਦੀ ਕੋਈ ਸਰਟੀਫਿਕੇਸ਼ਨ ਨਹੀਂ।
ਪਰ ਨਹੀਂ, ਹੁਣ ਕਿਸ ਕਿਸ ਤਰ੍ਹਾਂ ਤੇ ਰੋਕ ਪਾਈ ਲਾਈ ਜਾ ਸਕਦੀ?
ਅੱਛਾ, ਸਭ ਨਾਲੋਂ ਵੱਡੀ ਗੱਲ ਦੇਖੋ ਇਹਨਾਂ ਦੀ, ਤੁਹਾਡੇ ਅੱਗੇ ਸਬੂਤ ਮੈਂ ਦੇਣ ਲੱਗਾ ਇੱਕ। ਇਹ ਸਾਡੇ ਮਾਨਨੀय ਐਮਐਲਏ ਸਾਹਿਬ ਦੇ ਭਾਈ ਸਾਹਿਬ 6 ਨੰਬਰ ਵਾਰਡ ਚੋਂ ਜਿੱਤੇ ਸੀਗੇ, ਠੀਕ ਹੈ ਨਾ ਜੀ? ਤੇ ਉੱਥੇ ਇਹਨਾਂ ਨੇ ਵਾਰਡ ਜਿਸ ਵੇਲੇ ਚੱਲਦੇ ਆ, ਇੱਕ ਲੀਹ 'ਚ ਚੱਲਦੇ, ਇੱਕ ਲਾਈਨ ਚੱਲਦੇ ਆ, 1 2 3 4 5 ਆਉਣਾ ਚਾਹੀਦਾ ਨਾ। ਜਿਸਲੇ 34 ਨੰਬਰ ਵਾਰਡ ਆਇਆ, 35 ਨੰਬਰ ਵਾਰਡ ਆਇਆ, 36 ਨੰਬਰ ਵਾਰਡ ਆਇਆ ਇਹਨਾਂ ਵਾਲਾ, ਤਾਂ ਉੱਥੇ 36 ਨੰਬਰ ਵਾਰਡ ਜਿਹੜਾ ਹੁਣ ਦਾ ਬਣਾਇਆ ਇਹਨਾਂ ਨੇ, ਉਹ ਨਾ 34 ਨਾਲ ਟੱਚ ਹੁੰਦਾ, ਨਾ 35 ਨਾਲ ਟੱਚ ਹੁੰਦਾ ਉੱਥੇ। ਜਦ ਕਿ ਇਹ
35 ਤੇ 37 ਨਾਲ ਨਹੀਂ ਟੱਚ ਹੁੰਦਾ, ਗੱਭੇ 36 ਹੈ,
34, 36 ਨੰਬਰ 34 ਤੇ 37, 35 ਤੇ 37 ਨਾਲ ਨਹੀਂ ਟੱਚ ਹੁੰਦਾ। ਸੋ ਜੰਪ ਲਵਾਤਾ ਤਾਂ ਕਿ ਉਹ ਵਾਰਡ, ਕਿਉਂਕਿ ਅਦਰਵਾਈਜ਼ ਰੋਟੇਸ਼ਨ 'ਚ 1 3 5 ਲੇਡੀਜ਼ ਆਉਣਾ ਹੁੰਦਾ, ਉਹਨੂੰ ਜੰਪ ਲਵਾ ਕੇ ਇਹਨਾਂ ਨੇ ਲਾਈਨ 'ਚੋਂ ਹੀ ਕੱਢ ਦਿੱਤਾ।
वो 6 ਨੰਬਰ ਕਿਹੜਾ ਕੀ ਹੈ?
ਜਿਹੜਾ 6 ਨੰਬਰ ਜਿਹੜਾ ਵਾਰਡ ਸੀ ਨਾ, ਉਹਨੂੰ ਨਵਾਂ 34 ਕਰ ਦਿੱਤਾ।
34 ਕਰਤਾ ਇਹਨਾਂ ਨੇ,
ਸਮਝੀ ਕਰਤਾ तो ਕੀ ਹੈ?
ਹਾਂ,
ਜਦ ਕਿ ਉਹ ਚਾਹੀਦਾ 35 ਆ।
ਉਹ 35 ਲਾਈਨ 'ਚ ਚੱਲਦੇ ਨਾ, ਜਿਹਦਾ ਲਾਈਨ 'ਚ ਚੱਲਦੇ ਉਹ ਹੁਣ ਜਨਰਲ ਬਣਾਉਣਾ ਸੀ।
ਨਹੀਂ ਸਰ, ਹੈ ਕੀ ਉਹ? ਜਨਰਲ ਦਾ।
ਹਾਂ, ਜਨਰਲ ਬਣਾਉਣਾ ਸੀ, ਨਹੀਂ ਤਾਂ ਉਹਦਾ ਲੇਡੀ ਵਾਰੀ ਆਉਂਦੀ।
ਉਹ 35 ਬਣਦਾ।
ਜਨਰਲ ਜੈਂਟਸ,
ਉਹ ਹਾਂ, ਜਨਰਲ ਜੈਂਟਸ ਉਹ
ਹੁਣ ਕਿਆ ਲੇਡੀ
35 ਬਣਦਾ, ਉਹ ਲੇਡੀਜ਼ ਹੋਣਾ।
ਉਹ 35 ਦੀ ਜਗ੍ਹਾ ਆ ਗਿਆ 35। ਉਹ ਵਾਰਡ ਜਿਹੜਾ 35 ਬਣਨਾ ਸੀ ਲਾਈਨ ਵਾਈਜ਼ ਚੱਲਦੇ ਹੋਏ, ਉਹਨੂੰ ਇਹਨਾਂ ਨੇ 34 ਬਣਾ ਕੇ ਜਨਰਲ ਚਲਾਤਾ। ਮਤਲਬ ਲਾਈਨ ਚੱਕੀ ਉੱਥੋਂ ਇੱਕ ਤੋਂ ਪਹਿਲਾਂ ਉਲਟਾਇਆ, ਫਿਰ ਉੱਥੇ ਆ ਕੇ ਫਿਰ ਫਸ ਗਏ। ਸੋ ਇੱਕ ਇੱਕ ਲਾਈਨ 'ਚ ਵੀ ਨਹੀਂ ਇਹ ਚੱਲ ਸਕੇ, ਇਹਨਾਂ ਦਾ ਇਹ ਹਾਲ ਹੈਗਾ।
ਵਾਰਡਬੰਦੀ ਵੀ ਗਲਤ ਹੋਈ ਹੈ ਤੁਹਾਡੇ ਹਿਸਾਬ ਨਾਲ।
36 ਪ੍ਰੇਮਗੜ੍ਹ ਬਣਨਾ ਸੀ, ਉਹ ਜੋਧਾਮਲ ਰੋਡ ਤੇ ਬਣਾਤਾ ਲਿਆ ਕੇ।
ਹਾਂਜੀ, ਹਾਂ, ਅੱਛਾ, ਮਤਲਬ ਸਾਰਾ ਹੌਚ ਪੌਚ ਹੈਗਾ।
37 ਜਗਤਪੁਰੇ ਹੈ।
ਹੁਣ ਲੋਕੀ ਕਨਫਿਊਜ਼ਨ 'ਚ ਘੁੰਮਦੇ ਆ, ਸਾਡੇ ਕੋਲ ਵੀ ਬਹੁਤ ਲੋਕੀ ਆਉਂਦੇ ਆ, ਕਿਸੇ ਨੂੰ ਸਮਝ ਹੀ ਨਹੀਂ ਆਉਂਦਾ ਇਹ ਵਾਰਡਬੰਦੀ ਨਾਲ ਇਲੈਕਸ਼ਨ ਕਿੱਦਾਂ ਲੜਿਆ ਜਾਂਦਾ।
ਮਤਲਬ ਵਰਕ ਕਰਦਾ ਹੈ ਆਪਣੇ ਹਿਸਾਬ ਨਾਲ ਨਾ, ਇੱਕ ਸਾਲ
ਇਹ ਤੁਹਾਡੇ ਵੱਲੋਂ ਕੀ ਡਿਪਾਰਟ।
ਆਪਣੇ ਇਹ ਕਹਿੰਦੇ ਟੇਲਰਡ ਜਿਹਨੂੰ ਕਹਿੰਦੇ ਨਾ ਅੰਗਰੇਜ਼ੀ ਦੇ ਵਿੱਚ, ਵੀ ਆਪਣੀ ਸਹੂਲੀਅਤ ਨਾਲ ਰਿਜ਼ਰਵੇਸ਼ਨ, ਆਪਣੀ ਸਹੂਲੀਅਤ ਦੇ ਨਾਲ ਵਾਰਡ ਦਾ ਨੰਬਰ।
ਪਹਿਲੇ ਬੰਦਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਨੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਉਹਨਾਂ ਨੇ ਸਾਰਾ ਕੁਝ ਐਡਜਸਟ ਕੀਤਾ, ਕਿੱਥੇ ਸਾਡੇ ਬੰਦੇ ਐਡਜਸਟ ਹੁੰਦੇ, ਕਿੱਥੇ ਸਾਡੇ ਬੰਦੇ ਜਿੱਤ ਸਕਦੇ ਹੈ।
ਹਾਂ, ਬਿਲਕੁਲ ਆਪਣੀ ਸਹੂਲੀਅਤ ਅਨੁਸਾਰ ਉਹਨਾਂ ਨੇ ਇਹ ਵਾਰਡਬੰਦੀ ਕੀਤੀ ਆ ਔਰ ਡਰ ਸਾਫ਼ ਦੀਂਹਦਾ ਆਮ ਆਦਮੀ ਪਾਰਟੀ ਨੂੰ ਵੀ ਇਹ ਡਰੀ ਹੋਈ ਆ ਤੇ ਦੂਜੀਆਂ ਪਾਰਟੀਆਂ ਦੇ ਜਿੱਥੇ ਵੀ ਉਹਨਾਂ ਨੂੰ ਦਿਖਿਆ ਵੀ ਉਹ ਕੋਈ ਜੇਤੂ ਲੀਡਰ ਆ, ਸਾਡੇ ਪਿੱਛੇ ਕਾਫੀ ਜੇਤੂ ਰਹੇ ਆ।